ਆਇਆਂ ਨੂੰ ਔਰ ਤੁਹਾਡੇ ਹੀ ਉਦਮਾਂ ਸਦਕਾ ਜੋ ਐਮਰਜੈਂਸੀ ਦਾ ਕਾਲਾ ਅਧਿਆਇ ਹੈ, 1975 ਦੇ ਵਿੱਚ ਲਿਖਿਆ ਗਿਆ ਸੀ ਔਰ ਲੋਕਤੰਤਰ ਤੇ ਬਹੁਤ ਵੱਡਾ ਕਲੰਕ ਸੀ। ਤੁਹਾਡੇ ਸਦਕਾ ਹੀ ਇਹ ਜਿਹੜਾ ਹੈ ਲੋਕਾਂ ਦੇ ਵਿੱਚ ਮੈਸੇਜ ਜਾਣਾ ਹੈ। ਜਿਸੇ ਮੈਂ ਤੁਹਾਡਾ ਧੰਨਵਾਦ ਕਰਦਾ, ਮੈਂ ਜਤੇਸ਼ ਦੀ ਧੰਨਵਾਦ ਕਰਦਾ ਕਿ ਸਾਡੇ ਵਿੱਚ ਅੱਜ ਮੁੱਖ ਵਕਤਾ ਦੇ ਤੌਰ ਤੇ ਪਹੁੰਚੇ ਨੇ ਸਟੇਟ ਵੱਲੋਂ, ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਉਸ ਕਾਲੇ ਅਧਿਆਇ ਦੇ ਖਿਲਾਫ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਲੋਕਤੰਤਰ ਨੂੰ ਮਜ਼ਬੂਤ ਕੀਤੇ ਕੰਮਾਂ ਬਾਰੇ ਜਿਹੜਾ ਹੈਗਾ ਉਹ ਤੁਹਾਨੂੰ ਜਾਣਕਾਰੀ ਦੇਣਗੇ ਜਤੇਸ਼। ਆ ਜਾਓ ਆਸ਼।
ਤੇ ਅੱਜ ਜਿਹੜੀ ਇੱਕ ਐਮਰਜੈਂਸੀ, ਜਿਹਨੂੰ ਕਿ 50 ਸਾਲ ਪਹਿਲਾਂ ਇੰਦਰਾ ਗਾਂਧੀ ਨੇ ਲਗਾਈ ਸੀਗੀ, ਤੇ ਉਹਦਾ ਅੱਜ ਦਾ ਦਿਨ ਕਾਲਾ ਦਿਵਸ ਜਿਹੜਾ ਹੈ ਅਸੀਂ ਮਨਾਉਂਦੇ ਹਾਂ 50 ਸਾਲ ਤੋਂ, ਜਿੰਨੇ ਕਿ ਸਾਰੀ ਜਿੰਨੀ ਸਾਡੀ ਲੋਕਤਾਂਤਰਿਕ ਆਜ਼ਾਦੀ ਸੀਗੀ, ਸਾਡੇ ਹੱਕ ਸੀਗੇ, ਉਹ ਸਾਰੇ ਖੋਹ ਲਿੱਤੇ ਗਏ ਸੀਗੇ। ਇੱਕ ਆਮ ਆਦਮੀ ਦੇ ਜਿੰਨੇ ਵੀ ਮੌਲਿਕ ਅਧਿਕਾਰ ਸੀਗੇ, ਉਹ ਸਾਰੇ ਇਸ ਐਮਰਜੈਂਸੀ ਦੇ ਵਿੱਚ ਖੋਹ ਲਏ ਗਏ ਸੀਗੇ। ਸਭ ਤੋਂ ਪਹਿਲਾਂ ਇਹਨਾਂ ਨੇ ਪ੍ਰੈਸ ਵਾਲਿਆਂ ਦੀ ਤਾਕਤ ਖੋਹੀ ਸੀਗੀ ਤੇ ਜਿਸ ਟਾਈਮ ਐਮਰਜੈਂਸੀ ਲਾਗੂ ਹੋਈ, ਸਭ ਤੋਂ ਪਹਿਲਾਂ ਪ੍ਰੈਸ ਦੀ ਬਿਜਲੀ ਕੱਟੀ ਗਈ ਸੀ, ਜੋ ਕਿ ਆਪਣੇ ਦੇਸ਼ ਦਾ ਇੱਕ ਚੌਥਾ ਸਭ ਤੋਂ ਵੱਡਾ ਸਤੰਭ ਮੰਨਿਆ ਜਾਂਦਾ। ਇਹ ਇੱਕ ਇਹੋ ਜਿਹਾ ਸਮਾਂ ਸੀ ਜੀ, ਜਿਹਦੇ ਵਿੱਚ ਹਰ ਆਦਮੀ ਇੱਕਦਮ ਲੋਕਤਾਂਤਰਿਕ, ਦੁਨੀਆ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਜਿਹੜਾ ਹੈ, ਇੱਕਦਮ ਤਾਨਾਸ਼ਾਹੀ ਦੇ ਵਿੱਚ ਚਲਾ ਗਿਆ ਸੀਗਾ, ਜਿਸ ਚੀਜ਼ ਦੀ ਅਸੀਂ ਅੱਜ ਵੀ ਨਿੰਦਾ ਕਰਦੇ ਹਾਂ। ਤੇ ਉਹਨਾਂ ਦਾ ਪਰਿਵਾਰ ਜਿਹੜਾ ਹੈ, ਉਹ ਅੱਜ ਦੇ ਦਿਨ ਦੇ ਵਿੱਚ ਵੀ ਇਹੀ ਚੀਜ਼ਾਂ ਸੋਚਦਾ ਹੈ ਕਿ ਅੱਜ ਵੀ ਉਸ ਵੇਲੇ ਇੱਕ ਨਾਰਾ ਉੱਠਿਆ ਸੀ ਜੀ, "India is Indira, Indira is India." ਉਹ ਨਾਰਾ ਜਿਹੜਾ ਹੈ, ਉਹ ਅੱਜ ਵੀ ਇਹ ਲੋਕ, ਉਹਨਾਂ ਦਾ ਪਰਿਵਾਰ ਜਿਹੜਾ ਹੈ, ਅੱਜ ਵੀ ਇਹੀ ਚੀਜ਼ ਦੇਖ ਕੇ ਚੱਲਦਾ ਹੈ, ਇਹੀ ਚੀਜ਼ ਸੋਚਦਾ ਹੈ ਕਿ ਜਿਹੜਾ ਇੰਡੀਆ ਹੈ ਉਹ ਗਾਂਧੀ ਪਰਿਵਾਰ ਹੈ ਸਿਰਫ, ਜੋ ਕਿ ਇੱਕ ਬਹੁਤ ਵੱਡੀ ਉਹਨਾਂ ਦੀ ਗਲਤਫਹਿਮੀ ਹੈ। ਬਹੁਤ ਵੱਡਾ ਉਹਨਾਂ ਦਾ ਇਹ ਇੱਕ ਕਹਿ ਲਓ ਤੁਸੀਂ ਕਿ ਉਹਨਾਂ ਦੀ ਸੋਚ ਹੈ। ਅੱਜ ਦੇ ਦਿਨ ਦੇ ਵਿੱਚ ਸਾਡੇ ਸ਼੍ਰੀ ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪਿਛਲੇ 11 ਸਾਲਾਂ ਦੇ ਵਿੱਚ ਜਿੰਨੇ ਅਧਿਕਾਰ, ਜਿੰਨੀਆਂ ਚੀਜ਼ਾਂ ਲੋਕਾਂ ਦੀਆਂ, ਜਿਸ ਤਰ੍ਹਾਂ ਸਾਡੇ ਤੁਸੀਂ ਅੱਜ ਦੇਖ ਲਓ, ਸਾਡਾ ਰੋਡ ਨੈਟਵਰਕ ਜਿਹੜਾ ਅੱਜ ਤੋਂ 11 ਸਾਲ ਪਹਿਲਾਂ ਬਹੁਤ ਬੁਰੀ ਕੰਡੀਸ਼ਨ ਦੇ ਵਿੱਚ ਸੀਗਾ, ਅੱਜ ਉਹ ਕਿਸ ਲੈਵਲ ਤੱਕ ਇਹਨਾਂ ਨੇ ਵਧਾਤਾ। ਸਾਡੇ ਮੌਲਿਕ ਅਧਿਕਾਰ ਜਿਹੜੇ ਅਸੀਂ ਕਿਸੇ ਵੀ ਅੱਜ ਲੋਕਾਂ ਨੂੰ ਇਲਿਟਰੇਟ ਕੀਤਾ, ਲੋਕਾਂ ਨੂੰ ਉਸ ਚੀਜ਼ ਵਾਸਤੇ ਅਨਪੜ੍ਹਤਾ ਜਿਹੜੀ ਸੀਗੀ, ਲੋਕਾਂ ਨੂੰ ਆਪਣੇ ਹੱਕਾਂ ਦਾ ਪਤਾ ਹੀ ਨਹੀਂ ਸੀ। ਅੱਜ ਅਸੀਂ ਇਹ ਜਿਹੜੀ ਚੀਜ਼ਾਂ ਕੁਝ ਸੀਗੀਆਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੂੰ ਉਸ ਟਾਈਮ ਤੇ ਕਰਨੀਆਂ ਚਾਹੀਦੀਆਂ ਸੀ, ਲੋਕਾਂ ਨੂੰ ਲੋਕਾਂ ਦੇ ਹੱਕਾਂ ਬਾਰੇ ਦੱਸਣਾ ਚਾਹੀਦਾ ਸੀਗਾ, ਜੋ ਉਹਨਾਂ ਸਰਕਾਰਾਂ ਨੇ ਨਹੀਂ ਦੱਸਿਆ। ਅੱਜ ਸਾਨੂੰ ਸਾਡੇ ਹੱਕ ਪਤਾ ਹੈ ਕਿ ਅਸੀਂ ਕਿਸ ਹੱਕ ਨਾਲ ਕਿਸ ਜਗ੍ਹਾ ਤੋਂ ਕੀ ਚੀਜ਼ ਲੈ ਸਕਦੇ ਹਾਂ।
ਬਸ ਮੈਂ ਇਹੀ ਕਹੂੰਗਾ ਜੀ, ਜ਼ਿਆਦਾ ਕੁਝ ਨਹੀਂ, ਕਿਉਂਕਿ ਐਮਰਜੈਂਸੀ ਇੱਕ ਕਾਲਾ ਧੱਬਾ ਹੈ। ਇਹਨੂੰ ਜਿੰਨਾ ਡਿਸਕਸ ਕਰਾਂਗੇ ਆਪਾਂ, ਜਿੰਨਾ ਇਹਨੂੰ ਜ਼ਿਆਦਾ ਅਸੀਂ ਕਵਾਂਗੇ, ਓਨਾ ਇਹ ਲੋਕਾਂ ਤੱਕ ਇੱਕ ਚੀਜ਼ ਗਲਤ ਜਾਏਗੀ, ਨੈਗੇਟਿਵਿਟੀ ਜਿਹਨੂੰ ਆਪਾਂ ਕਹਿੰਦੇ ਜਾਂਦੀ ਹੈ। ਮੈਂ ਸਿਰਫ ਇਹ ਕਹੂੰਗਾ ਕਿ ਸਾਨੂੰ ਅੱਗੇ ਵਾਸਤੇ ਆਪਣੇ ਅਧਿਕਾਰਾਂ ਦਾ ਧਿਆਨ ਰਹਿਣਾ ਚਾਹੀਦਾ ਹੈ। ਆਪਾਂ ਨੂੰ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ, ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ ਸਾਰੀ ਚੀਜ਼ਾਂ ਅੱਗੇ ਜਾਣਗੀਆਂ ਤੇ ਸਾਨੂੰ ਇਹ ਪਤਾ ਰਹਿਣਾ ਚਾਹੀਦਾ ਕਿ ਸਾਡੇ ਅਧਿਕਾਰ ਕੀ ਹੈ, ਤਾਂ ਕਿ ਇਹੋ ਜਿਹੀ ਕੰਡੀਸ਼ਨ ਆਉਣ ਵਾਲੇ ਕਿਸੇ ਸਮੇਂ ਦੇ ਵਿੱਚ, ਜੋ ਕਿ ਲੱਗਦਾ ਨਹੀਂ ਹੈ ਕਿ ਜਦੋਂ ਤੱਕ ਸਾਡੀ ਬੀਜੇਪੀ ਭਾਜਪਾ ਦੀ ਸਰਕਾਰ ਹੈਗੀ ਹੈ, ਕੋਈ ਇਹੋ ਜਿਹੀ ਕੰਡੀਸ਼ਨ ਉਤਪੰਨ ਹੋਏਗੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਦੀ ਵੀ ਇਹੋ ਜਿਹੀ ਕੋਈ ਕੰਡੀਸ਼ਨ ਕਿਸੇ ਵੀ ਸਟੇਟ ਦੇ ਵਿੱਚ ਉਤਪੰਨ ਨਹੀਂ ਹੋਣੀ ਚਾਹੀਦੀ। ਤੁਸੀਂ ਅੱਜ ਦੇਖ ਰਹੇ ਹੋ ਸਾਡੇ ਪੰਜਾਬ ਦੇ ਵਿੱਚ, ਸਾਡਾ ਪਿਆਰਾ ਪੰਜਾਬ, ਜਿਹਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਇੱਕ ਲੁਧਿਆਣੇ ਦੇ ਜ਼ਿਮਨੀ ਚੋਣਾਂ ਹੋਈਆਂ, ਉਹਦੇ ਵਿੱਚ ਵੀ ਜੋ ਕੁਝ ਹੋ ਰਿਹਾ ਹੈ, ਅਧਿਕਾਰਾਂ ਦੇ ਉੱਤੇ ਅੱਜ ਕੌਣ ਬਣ ਰਿਹਾ ਹੈ, ਸੁਪਰ ਸੀਐਮ ਕੌਣ ਬਣਨ ਦੀ ਤਿਆਰੀ ਕਰੀ ਬੈਠਾ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਆਪਾਂ ਨੂੰ ਸਾਰਿਆਂ ਨੂੰ ਦਿਸਦਾ ਪਿਆ। ਬਸ ਆਪਾਂ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਆਪਾਂ ਆਪਣੇ ਅਧਿਕਾਰ ਕਿਤੇ ਗਵਾਈਏ ਨਾ। ਬਸ ਮੈਂ ਇਹੀ ਕਹਿਣਾ ਚਾਹੂੰਗਾ ਜੀ।